ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਦੀ ਰੋਜ਼ਾਨਾ ਰਾਸ਼ੀਫਲ ਲੈ ਕੇ ਹਾਜ਼ਰ ਹਾਂ, ਜਿੱਥੇ ਤੁਸੀਂ ਜਾਣੋਗੇ ਆਪਣੇ ਦਿਨ ਦੀ ਸਥਿਤੀ, ਸੁਝਾਅ ਤੇ ਸੰਭਾਵਨਾ। ਅੱਜ ਦਾ ਦਿਨ ਇਹਨਾਂ ਰਾਸ਼ੀਆਂ ਲਈ ਕਿਵੇਂ ਰਹੇਗਾ, ਜਾਣੋ ਕੀ ਕਹਿੰਦੇ ਹਨ ਤੁਹਾਡੇ ਖੁਸ਼ਕਿਸਮਤ ਸਿਤਾਰੇ। ਦੋਸਤੋ, ਆਓ ਪਹਿਲਾਂ ਗੱਲ ਕਰਦੇ ਹਾਂ ਸਭ ਤੋਂ ਮੇਖ ਰਾਸ਼ੀ ਫਲ ਦੀ। ਮੇਖ ਰਾਸ਼ੀ ਫਲ ਵਾਲੇ ਲੋਕਾਂ ਲਈ ਅੱਜ ਤੁਸੀਂ ਪਿਆਰ ਨੂੰ ਲੈ ਕੇ ਦੁਵਿਧਾ ਵਿੱਚ ਰਹੋਗੇ। ਦਫ਼ਤਰ ਵਿੱਚ ਕੰਮ ਦਾ ਬੋਝ ਜ਼ਿਆਦਾ ਰਹੇਗਾ। ਕਈ ਦਿਨਾਂ ਤੋਂ ਰੁਕੇ ਹੋਏ ਕੰਮ ਵਿੱਚ ਤੁਹਾਨੂੰ ਸਫਲਤਾ ਮਿਲ ਸਕਦੀ। ਤੁਹਾਡਾ ਨਿਰਣਾਇਕ ਵਿਹਾਰ ਤੁਹਾਨੂੰ ਮੁਸੀਬਤ ਵਿੱਚ ਪਾ ਸਕਦਾ ਹੈ। ਆਪਣੇ ਜਿੱਦੀ ਸੁਭਾਅ ਨੂੰ ਤਿਆਗ ਦਿਓ, ਨਹੀਂ ਤਾਂ ਤੁਹਾਨੂੰ ਕਿਸੇ ਵੀ ਵਿਵਾਦ ਦਾ ਵਿਵਾਦ ਦੀ ਸੰਭਾਵਨਾ ਹੋ ਸਕਦੀ। ਨਵੇਂ ਵਿਚਾਰ ਲਾਭਦਾਇਕ ਮਹਿਸੂਸ ਕਰਨਗੇ। ਜਲਦਬਾਜ਼ੀ ਵਿੱਚ ਲਏ ਫੈਸਲੇ ਨਾ ਲਓ। ਦਫ਼ਤਰ ਦੇ ਕਿਸੇ ਕੰਮ ਵਿੱਚ ਜਲਦਬਾਜ਼ੀ ਕਰਨ ਨਾਲ ਤੁਹਾਨੂੰ ਨੁਕਸਾਨ ਹੋ ਸਕਦਾ ਹੈ, ਇਸ ਲਈ ਸਬਰ ਨਾਲ ਕੰਮ ਕਰੋ। ਅੱਗੇ ਗੱਲ ਕਰਦੇ ਹਾਂ ਵ੍ਰਿਸ਼ਭ ਰਾਸ਼ੀ ਫਲ ਦੀ। ਦੋਸਤੋ, ਅੱਜ ਤੁਹਾਨੂੰ ਆਪਣੇ ਮਾਤਾ-ਪਿਤਾ ਦਾ ਸਹਿਯੋਗ ਮਿਲੇਗਾ। ਤੁਸੀਂ ਆਪਣੇ ਖਾਲੀ ਸਮੇਂ ਦਾ ਆਨੰਦ ਮਾਣ ਸਕੋਗੇ। ਦੋਸਤਾਂ ਨਾਲ ਮਿਲਣ ਨਾਲ ਤੁਹਾਨੂੰ ਚੀਜ਼ਾਂ ਦੁਬਾਰਾ ਠੀਕ ਹੋ ਸਕਦੀਆਂ ਹਨ। ਵਿੱਤੀ ਲਾਭ ਦੇ ਮੌਕੇ ਮਿਲ ਸਕਦੇ ਹਨ। ਯੋਜਨਾਬੱਧ ਕੰਮ ਅੱਜ ਪੂਰਾ ਹੋਣ ਦੀ ਉਮੀਦ ਹੈ। ਘਰ ਵਿੱਚ ਸਕਾਰਾਤਮਕ ਊਰਜਾ ਦਾ ਪ੍ਰਭਾਵ ਬਣਿਆ ਰਹੇਗਾ। ਸਰੀਰਕ ਰੋਗ ਤੋਂ ਰਾਹਤ ਮਿਲੇਗੀ। ਮਨੋਰੰਜਨ ਅਤੇ ਐਸ਼ੋ-ਆਰਾਮ ਤੇ ਜ਼ਰੂਰਤ ਤੋਂ ਜ਼ਿਆਦਾ ਖਰਚ ਨਾ ਕਰੋ। ਪਤਨੀ ਦੀ ਭਾਵਨਾਵਾਂ ਨੂੰ ਸਮਝ ਸਮਝੋ, ਨਹੀਂ ਤਾਂ ਤੁਹਾਨੂੰ ਜ਼ਿੰਦਗੀ ਵਿੱਚ ਮੁਸ਼ਕਲਾਂ ਆ ਸਕਦੀਆਂ। ਸਿਹਤ ਸੰਬੰਧੀ ਚਿੰਤਾਵਾਂ ਤੁਹਾਡੀਆਂ ਵੱਧ ਸਕਦੀਆਂ ਹਨ, ਪਰ ਦੋਸਤੋ, ਕੁੱਲ ਮਿਲਾ ਕੇ ਅੱਜ ਦਾ ਦਿਨ ਤੁਹਾਡਾ ਸ਼ੁਭ ਰਹਿਣ ਵਾਲਾ ਹੈ। ਅੱਗੇ ਗੱਲ ਕਰਦੇ ਹਾਂ ਮਿਥੁਨ ਰਾਸ਼ੀ ਫਲ ਦੀ। ਬੱਚਿਆਂ ਦੀ ਪੜ੍ਹਾਈ ਤੇ ਖਰਚ ਵਧੇਗਾ। ਤੁਸੀਂ ਆਪਣੇ ਕਾਰੋਬਾਰ ਵਿੱਚ ਕੰਮ ਕਰਨ ਦਾ ਤਰੀਕਾ ਬਦਲ ਸਕਦੇ ਹੋ, ਜਿਸ ਕਾਰਨ ਤੁਹਾਨੂੰ ਭਵਿੱਖ ਵਿੱਚ ਲਾਭ ਮਿਲਣ ਦੀ ਸੰਭਾਵਨਾ ਹੈ। ਤੁਹਾਡੇ ਫੈਸਲੇ ਲੈਣ ਦੀ ਸਮਰੱਥਾ ਅਤੇ ਹਿੰਮਤ ਵਧੇਗੀ। ਅੱਜ ਤੁਹਾਡੀ ਰਾਸ਼ੀ ਵਿੱਚ ਕਿਸੇ ਪੁਰਾਣੇ ਦੋਸਤ ਨੂੰ ਮਿਲਣ ਦੀ ਸੰਭਾਵਨਾ ਵੀ ਬਣੀ ਹੋਈ ਹੈ। ਇਹ ਮੁਲਾਕਾਤ ਤੁਹਾਡੇ ਮਨ ਨੂੰ ਖੁਸ਼ ਕਰ ਦੇਵੇਗੀ। ਕਿਸੇ ਗੱਲ ਨੂੰ ਲੈ ਕੇ ਤਣਾਅ ਹੋ ਸਕਦਾ ਹੈ ਅਤੇ ਕਿਸੇ ਗੱਲ ਨੂੰ ਲੈ ਕੇ ਤੁਹਾਡੇ ਜੀਵਨ ਸਾਥੀ ਨਾਲ ਮਤਭੇਦ ਹੋ ਸਕਦੇ ਹਨ। ਅੱਗੇ ਗੱਲ ਕਰਦੇ ਹਾਂ ਦੋਸਤੋ ਕਰਕ ਰਾਸ਼ੀ ਫਲ ਦੀ।
ਕਰਕ ਰਾਸ਼ੀ ਫਲ ਵਾਲੇ ਲੋਕਾਂ ਲਈ ਅੱਜ ਬਹੁਤ ਹੀ ਦਿਨ ਸ਼ੁਭ ਰਹਿਣ ਵਾਲਾ ਹੈ। ਅੱਜ ਆਪਣੇ ਮਾਤਾ-ਪਿਤਾ ਦੀ ਸਿਹਤ ਨੂੰ ਲੈ ਕੇ ਥੋੜ੍ਹਾ ਜਿਹਾ ਚਿੰਤਿਤ ਹੋ ਸਕਦੇ ਹੋ। ਸਮਾਜ ਵਿੱਚ ਜਾਣ ਪਛਾਣ ਵਧੇਗੀ। ਕਈ ਮਾਮਲਿਆਂ ਵਿੱਚ ਦਿਨ ਚੰਗਾ ਰਹੇਗਾ। ਤੁਸੀਂ ਜੋ ਵੀ ਕੰਮ ਕਰਦੇ ਹੋ, ਉਸ ਲਈ ਤੁਹਾਨੂੰ ਪ੍ਰਸ਼ੰਸਾ ਮਿਲ ਸਕਦੀ ਹੈ। ਆਪਣੇ ਪਾਰਟਨਰ ਤੇ ਬੇਵਜ੍ਹਾ ਸ਼ੱਕ ਕਰਕੇ ਆਪਣੇ ਰਿਸ਼ਤੇ ਨੂੰ ਖਰਾਬ ਨਾ ਕਰੋ। ਅਦਾਲਤੀ ਮਾਮਲਿਆਂ ਵਿੱਚ ਥੋੜ੍ਹਾ ਜਿਹਾ ਸਬਰ ਰੱਖੋ। ਅੱਜ ਤੁਸੀਂ ਸਰੀਰਕ ਤੌਰ ਤੇ ਥੋੜ੍ਹਾ ਜਿਹਾ ਖਰਾਬ ਮਹਿਸੂਸ ਕਰ ਸਕਦੇ ਹੋ, ਪਰ ਫਿਰ ਵੀ ਤੁਸੀਂ ਮਾਨਸਿਕ ਤੌਰ ਤੇ ਖੁਸ਼ ਰਹੋਗੇ। ਦੋਸਤੋ, ਅੱਗੇ ਗੱਲ ਕਰਦੇ ਹਾਂ ਸਿੰਘ ਰਾਸ਼ੀ ਫਲ ਦੀ। ਅੱਜ ਸਿੰਘ ਰਾਸ਼ੀ ਫਲ ਵਾਲੇ ਲੋਕਾਂ ਲਈ ਅੱਜ ਦਾ ਦਿਨ ਥੋੜ੍ਹਾ ਜਿਹਾ ਹੌਲੀ ਰਹੇਗਾ। ਅੱਜ ਤੁਸੀਂ ਸਮਾਜ ਪ੍ਰਤੀ ਆਪਣੇ ਰਵੱਈਏ ਨੂੰ ਕੁਝ ਬਦਲਾਅ ਦੇਖ ਸਕਦੇ ਹੋ। ਤੁਸੀਂ ਆਪਣੇ ਗੁੱਸੇ ਤੇ ਕਾਬੂ ਰੱਖਣ ਦੀ ਤੁਹਾਨੂੰ ਥੋੜ੍ਹੀ ਜਿਹੀ ਜ਼ਰੂਰਤ ਹੈ, ਨਹੀਂ ਤਾਂ ਤੁਸੀਂ ਬੇਲੋੜੇ ਵਿਵਾਦਾਂ ਵਿੱਚ ਫਸ ਸਕਦੇ ਹੋ। ਅੱਜ ਕਈ ਸਰੋਤਾਂ ਤੋਂ ਪੈਸਾ ਆਏਗਾ। ਅੱਜ ਕੋਈ ਵੀ ਕੰਮ ਧਿਆਨ ਨਾਲ ਪੂਰਾ ਕਰੋ। ਕਿਸੇ ਤਰ੍ਹਾਂ ਦੀ ਗਲਤੀ ਹੋਣ ਦੀ ਥੋੜ੍ਹੀ ਜਿਹੀ ਸੰਭਾਵਨਾ ਹੈ। ਕਿਸੇ ਨਵੀਂ ਯੋਜਨਾ ਨੂੰ ਲੈ ਕੇ ਉਤਸ਼ਾਹਿਤ ਰਹੋਗੇ। ਦੋਸਤੋ, ਅੱਗੇ ਗੱਲ ਕਰਦੇ ਹਾਂ ਕੰਨਿਆ ਰਾਸ਼ੀ ਫਲ ਦੀ। ਕੰਨਿਆ ਰਾਸ਼ੀ ਫਲ ਵਾਲੇ ਲੋਕਾਂ ਲਈ ਅੱਜ ਦਾ ਦਿਨ ਬਹੁਤ ਸ਼ੁਭ ਰਹਿਣ ਵਾਲਾ ਹੈ। ਅੱਜ ਤੁਹਾਨੂੰ ਭਵਿੱਖ ਲਈ ਪੈਸੇ ਦੀ ਬਚਤ ਕਰਨੀ ਚਾਹੀਦੀ, ਨਹੀਂ ਤਾਂ ਭਵਿੱਖ ਵਿੱਚ ਤੁਹਾਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਅੱਜ ਤੁਸੀਂ ਆਤਮਿਕ ਖੁਸ਼ੀ ਅਤੇ ਸ਼ਾਂਤੀ ਮਹਿਸੂਸ ਕਰੋਗੇ। ਦੋਸਤਾਂ ਦੀ ਮਦਦ ਨਾਲ ਤੁਹਾਨੂੰ ਆਨੰਦ ਅਤੇ ਮਨੋਰੰਜਨ ਮਿਲ ਸਕਦਾ ਹੈ। ਬੱਚਿਆਂ ਦੀ ਬਿਮਾਰੀ ਵੱਲ ਪੂਰਾ ਧਿਆਨ ਦਿਓ। ਜੇਕਰ ਰਿਸ਼ਤਿਆਂ 'ਚ ਤਣਾਅ ਹੈ ਤਾਂ ਉਸ ਨੂੰ ਸੁਲਝਾਉਣ ਦੀ ਕੋਸ਼ਿਸ਼ ਕਰੋ। ਤੁਹਾਡੀ ਨੌਕਰੀ ਵਿੱਚ ਉੱਚ ਅਧਿਕਾਰੀ ਦੇ ਆਸ਼ੀਰਵਾਦ ਨਾਲ ਤੁਹਾਡੇ ਤਰੱਕੀ ਦੀ ਸੰਭਾਵਨਾ ਬਹੁਤ ਹੈ। ਨਵੇਂ ਮੌਕੇ ਦੀ ਉਡੀਕ ਕਰ ਰਹੇ ਆਮਦਨ ਦੇ ਹੋਰ ਸਰੋਤ ਉਪਲਬਧ ਹੋ ਸਕਦੇ ਹਨ। ਤਾਂ ਦੋਸਤੋ, ਅੱਗੇ ਗੱਲ ਕਰਦੇ ਹਾਂ ਤੁਲਾ ਰਾਸ਼ੀ ਫਲ ਦੀ। ਤੁਲਾ ਰਾਸ਼ੀ ਫਲ ਵਾਲੇ ਲੋਕਾਂ ਲੋਕ ਆਪਣਾ ਦਿਨ ਬੇਲੋੜੀ ਭੱਜ ਦੌੜ ਕਰਨ ਅਤੇ ਕਿਸੇ ਕੰਮ ਦਾ ਪ੍ਰਬੰਧ ਕਰਨ ਵਿੱਚ ਬਤੀਤ ਕਰਨਗੇ। ਤੁਹਾਡਾ ਭਵਿੱਖ ਸਹੀ ਟੀਚਿਆਂ ਵੱਲ ਵੱਧਦਾ ਜਾ ਰਿਹਾ ਹੈ। ਅਜਿਹੀ ਸਥਿਤੀ ਵਿੱਚ ਤੁਹਾਨੂੰ ਆਪਣਾ ਧਿਆਨ ਸਹੀ ਢੰਗ ਨਾਲ ਰੱਖਣਾ ਹੋਏਗਾ। ਪਤਨੀ ਦੀ ਸਿਹਤ ਦਾ ਧਿਆਨ ਰੱਖੋ। ਅੱਜ ਘਰ ਵਿੱਚ ਮਹਿਮਾਨ ਆ ਸਕਦੇ ਹਨ। ਜਲਦਬਾਜ਼ੀ ਵਿੱਚ ਨਿਵੇਸ਼ ਨਾ ਕਰੋ। ਜੇਕਰ ਤੁਸੀਂ ਹਰ ਸੰਭਵ ਕੋਣਾਂ ਤੋਂ ਜਾਂਚ ਨਹੀਂ ਕਰਦੇ ਤਾਂ ਤੁਹਾਨੂੰ ਨੁਕਸਾਨ ਹੋ ਸਕਦਾ ਹੈ। ਕਿਸੇ ਸਮਾਜਿਕ ਪ੍ਰੋਗਰਾਮ ਵਿੱਚ ਭਾਗ ਲੈਣ ਦਾ ਮੌਕਾ ਮਿਲੇਗਾ। ਦੋਸਤੋ, ਅੱਜ ਦਾ ਦਿਨ ਤੁਹਾਡਾ ਕੁੱਲ ਮਿਲਾ ਕੇ ਸ਼ੁਭ ਹੀ ਰਹਿਣ ਵਾਲਾ। ਅੱਗੇ ਗੱਲ ਕਰਦੇ ਹਾਂ ਵ੍ਰਿਸ਼ਚਿਕ ਰਾਸ਼ੀ ਫਲ ਦੀ।
ਅੱਜ ਤੁਹਾਨੂੰ ਆਪਣੇ ਮਾਤਾ-ਪਿਤਾ ਤੇ ਰਿਸ਼ਤੇਦਾਰਾਂ ਤੋਂ ਆਰਥਿਕ ਸਹਿਯੋਗ ਮਿਲੇਗਾ। ਅੱਜ ਅਧਿਕਾਰੀਆਂ ਜਾਂ ਬਜ਼ੁਰਗਾਂ ਨਾਲ ਲਾਭਦਾਇਕ ਚਰਚਾ ਹੋ ਸਕਦੀ ਹੈ। ਬੱਚਿਆਂ ਦੀਆਂ ਲੋੜਾਂ ਪੂਰੀਆਂ ਕਰਨੀਆਂ ਬੱਚਿਆਂ ਦੀਆਂ ਲੋੜਾਂ ਪੂਰੀਆਂ ਕਰਨਗੇ। ਬਜ਼ੁਰਗਾਂ ਦਾ ਸਹਿਯੋਗ ਮਿਲੇਗਾ। ਸਮਾਜਿਕ ਮਾਨ ਸਨਮਾਨ ਵਧੇਗਾ। ਤੁਹਾਡੇ ਕੰਮ ਦੇ ਵਿਸਤਾਰ ਲਈ ਇਹ ਦਿਨ ਚੰਗਾ ਹੈ। ਚੀਜ਼ਾਂ ਨੂੰ ਨਵੇਂ ਤਰੀਕੇ ਨਾਲ ਕਰਨ ਦੀ ਕੋਸ਼ਿਸ਼ ਕਰੋ। ਯਾਤਰਾ ਅਤੇ ਗੱਡੀ ਚਲਾਉਂਦੇ ਸਮੇਂ ਧਿਆਨ ਰੱਖੋ। ਰਿਸ਼ਤੇਦਾਰਾਂ ਵਿੱਚ ਕਿਸੇ ਨਾਲ ਵਿਵਾਦ ਹੋ ਸਕਦਾ ਹੈ। ਦੋਸਤੋ, ਅੱਗੇ ਗੱਲ ਕਰਦੇ ਹਾਂ ਧਨੂ ਰਾਸ਼ੀ ਫਲ ਦੀ। ਦੋਸਤੋ, ਅੱਜ ਕੋਈ ਵੱਡੀ ਜ਼ਿੰਮੇਵਾਰੀ ਤੁਹਾਡੇ ਸਿਰ ਪੈ ਸਕਦੀ ਹੈ। ਸ਼ੁਭ ਖਰਚੇ ਵਧਣਗੇ, ਜਿਸ ਨਾਲ ਤੁਹਾਡੀ ਇੱਜ਼ਤ ਵੀ ਵਧੇਗੀ। ਵਪਾਰ ਦੇ ਖੇਤਰ ਵਿੱਚ ਤੁਹਾਨੂੰ ਨਵੇਂ ਸਹਿਯੋਗੀ ਮਿਲਣਗੇ। ਅਚਾਨਕ ਤੁਹਾਡਾ ਫਸਿਆ ਹੋਇਆ ਪੈਸਾ ਵਾਪਸ ਆ ਸਕਦਾ ਹੈ। ਤੁਹਾਡੇ ਸੁੱਖ ਵਿਵਹਾਰ ਕਾਰਨ ਦੋਸਤਾਂ ਨਾਲ ਮਤਭੇਦ ਹੋ ਸਕਦੇ ਹਨ। ਨੌਕਰੀ ਅਤੇ ਕਰੀਅਰ ਵਿੱਚ ਤੁਹਾਨੂੰ ਜ਼ਿਆਦਾ ਮਿਹਨਤ ਕਰਨੀ ਪਵੇਗੀ। ਸਫਲਤਾ ਪ੍ਰਾਪਤ ਕਰਨ ਲਈ ਤੁਹਾਨੂੰ ਸਖਤ ਮਿਹਨਤ ਕਰਨੀ ਪਵੇਗੀ। ਛੋਟੀਆਂ-ਛੋਟੀਆਂ ਗੱਲਾਂ ਤੇ ਗੁੱਸਾ ਨਾ ਕਰੋ। ਕੰਮ ਟਾਲਣ ਦੀ ਆਦਤ ਤੁਹਾਨੂੰ ਮੁਸੀਬਤ ਵਿੱਚ ਪਾ ਸਕਦੀ ਹੈ। ਅੱਗੇ ਗੱਲ ਕਰਦੇ ਹਾਂ ਮਕਰ ਰਾਸ਼ੀ ਫਲ ਦੀ। ਅੱਜ ਕੋਈ ਵਿਸ਼ੇਸ਼ ਵਿਅਕਤੀ ਮਕਰ ਰਾਸ਼ੀ ਦੇ ਲੋਕਾਂ ਦੇ ਨੇੜੇ ਆਉਣ ਦੀ ਕੋਸ਼ਿਸ਼ ਕਰੇਗਾ, ਪਰ ਸੀਮਾ ਦੇ ਅੰਦਰ ਰਹਿ ਕੇ ਅੱਗੇ ਵਧੋ। ਨੌਕਰੀ ਪੇਸ਼ਾ ਲੋਕਾਂ ਲਈ ਅੱਜ ਦਿਨ ਆਮ ਰਹੇਗਾ। ਯੋਜਨਾ ਬਣਾ ਕੇ ਨਵਾਂ ਕੰਮ ਸ਼ੁਰੂ ਕਰਨਾ ਲਾਭਦਾਇਕ ਰਹੇਗਾ। ਵਪਾਰਕ ਯਾਤਰਾ ਵਿੱਤੀ ਲਾਭ ਲਿਆ ਸਕਦੀ ਹੈ। ਦੋਸਤਾਂ ਅਤੇ ਪਰਿਵਾਰ ਦੇ ਨਾਲ ਜ਼ਿਆਦਾ ਸਮਾਂ ਬਤੀਤ ਹੋਏਗਾ। ਕਿਸੇ ਖਾਸ ਵਿਅਕਤੀ ਦੇ ਨਾਲ ਤੁਹਾਡੇ ਰਿਸ਼ਤੇ ਵਿੱਚ ਕੋਈ ਸਮੱਸਿਆ ਹੱਲ ਹੋਣ ਦੀ ਸੰਭਾਵਨਾ ਹੈ। ਤੁਸੀਂ ਆਪਣੇ ਕਲਾ ਅਤੇ ਰਚਨਾਤਮਕ ਗਿਆਨ ਨਾਲ ਲੋਕਾਂ ਨੂੰ ਆਕਰਸ਼ਿਤ ਕਰੋਗੇ। ਦੋਸਤੋ, ਅੱਗੇ ਗੱਲ ਕਰਦੇ ਹਾਂ ਕੁੰਭ ਰਾਸ਼ੀ ਫਲ ਦੀ। ਕੁੰਭ ਰਾਸ਼ੀ ਫਲ ਵਾਲੇ ਲੋਕਾਂ ਲਈ ਅੱਜ ਤੁਹਾਨੂੰ ਆਪਣੇ ਆਪ ਨੂੰ ਸਿਹਤਮੰਦ ਰੱਖਣ ਦੇ ਬਿਹਤਰ ਮੌਕੇ ਮਿਲਣਗੇ। ਜੇਕਰ ਕੋਈ ਕੋਈ ਪੁਰਾਣਾ ਕਰਜ਼ਾ ਬਾਕੀ ਹੈ ਤਾਂ ਅੱਜ ਉਹ ਵਾਪਸ ਕਰ ਦਿਓ। ਪੁਰਾਣੇ ਅਧੂਰੇ ਕੰਮ ਅੱਜ ਪੂਰੇ ਹੋ ਸਕਦੇ ਹਨ। ਅੱਗੇ ਗੱਲ ਕਰਦੇ ਹਾਂ ਮੀਨ ਰਾਸ਼ੀ ਫਲ ਦੀ। ਅੱਜ ਤੁਹਾਡੇ ਜੀਵਨ ਵਿੱਚ ਖੁਸ਼ਹਾਲੀ ਆਵੇਗੀ। ਖਾਣ ਪੀਣ ਵਿੱਚ ਲਾਪਰਵਾਹੀ ਤੁਹਾਡੀ ਸਿਹਤ ਨੂੰ ਵਿਗਾੜ ਸਕਦੀ ਹੈ। ਦਫ਼ਤਰ ਵਿੱਚ ਅਧਿਕਾਰੀਆਂ ਨਾਲ ਵਿਵਾਦ ਹੋ ਸਕਦਾ ਹੈ। ਕੋਈ ਪੁਰਾਣਾ ਵਪਾਰਕ ਸੌਦਾ ਅਚਾਨਕ ਤੁਹਾਨੂੰ ਲਾਭ ਪਹੁੰਚਾਏਗਾ, ਜਿਸ ਨਾਲ ਤੁਹਾਡਾ ਮਨ ਖੁਸ਼ ਰਹੇਗਾ। ਕਿਸੇ ਨੂੰ ਉਧਾਰੇ ਪੈਸੇ ਨਾ ਦਿਓ। ਤੁਸੀਂ ਸ਼ਾਮ ਨੂੰ ਪਰਿਵਾਰ ਦੇ ਨਾਲ ਕਿਤੇ ਬਾਹਰ ਜਾਣ ਦੀ ਯੋਜਨਾ ਬਣਾ ਸਕਦੇ ਹੋ। ਧੰਨਵਾਦ ਦੋਸਤੋ।